ਧਾਰੀਵਾਲ ਸ਼ਹਿਰ ਨਾਲ ਜੁੜੀ ਖਬਰ ਸਾਂਝੀ ਕਰ ਰਹੇ ਹਾਂ। ਗੁਰਦੁਆਰਾ ਸਿੰਘ ਸਭਾ ਧਾਰੀਵਾਲ ਦੀ ਸਮੁੱਚੀ ਪ੍ਰਬੰਧਕ ਕਮੇਟੀ, ਪ੍ਰਧਾਨ ਬਲਵਿੰਦਰ ਸਿੰਘ, ਸੈਕਟਰੀ ਮੁਖਵੰਤ ਸਿੰਘ ਨਾਗੀ, ਕੈਸ਼ੀਅਰ ਬਲਜੀਤ ਸਿੰਘ ਨਾਗੀ, ਗਗਨਦੀਪ ਸਿੰਘ ਨਾਗੀ, ਇੰਦਰਪਾਲ ਸਿੰਘ ਅਰੋੜਾ, ਗੁਰਵਿੰਦਰ ਸਿੰਘ ਨਾਗੀ, ਹਰਦਿਆਲ ਸਿੰਘ ਪਟਵਾਰੀ, ਬੀਬੀ ਅਮਰਜੀਤ ਕੌਰ ਆਦਿ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਵੱਡਾ ਉਪਰਾਲਾ ਕਰਦੇ ਹੋਏ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਕਰਨ ਲਈ ਵੱਡੀ ਮਾਤਰਾ 'ਚ ਰਾਹਤ ਸਮੱਗਰੀ ਲੈ ਕੇ ਧਾਰੀਵਾਲ ਤੋਂ ਰਵਾਨਾ ਹੋਏ। ਗੁਰਦੁਆਰਾ ਸਿੰਘ ਸਭਾ ਧਾਰੀਵਾਲ ਦੇ ਗ੍ਰੰਥੀ ਸਿੰਘ ਭਾਈ ਸੰਦੀਪ ਸਿੰਘ ਵੱਲੋਂ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਰਾਹਤ ਸਮੱਗਰੀ ਨਾਲ ਭਰੀਆਂ ਦੋ ਟਰੈਕਟਰ ਟਰਾਲੀਆਂ ਅਤੇ ਟੈਂਪੂ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਚਾਲੇ ਪਾਏ। ਸੇਵਾਦਾਰਾਂ ਨੇ ਦੱਸਿਆ ਕਿ ਪਹਿਲਾਂ ਗਰਾਊਂਡ ਲੈਵਲ ਤੇ ਪਹੁੰਚ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀਆਂ ਜ਼ਰੂਰਤਾਂ ਸੰਬੰਧੀ ਜਾਣਕਾਰੀ ਹਾਸਲ ਕੀਤੀ ਸੀ ਅਤੇ ਉਹਨਾਂ ਦੀਆਂ ਮੁੱਖ ਲੋੜਾਂ ਦੀ ਪੂਰਤੀ ਲਈ ਧਾਰੀਵਾਲ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਉਪਰਾਲਾ ਕੀਤਾ ਗਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਰਾਹਤ ਸਮੱਗਰੀ ਲੈ ਕੇ ਜਾਣ ਦੀਆਂ ਕੁਝ ਲਾਈਵ ਤਸਵੀਰਾਂ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਗੁਰਦੁਆਰਾ ਸਿੰਘ ਸਭਾ ਦੇ ਸਮੂਹ ਸੰਗਤ ਵੱਲੋਂ, ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜੋ ਹੜ੍ਹ ਪੀੜਤਾਂ ਵਾਸਤੇ ਗਰੀਬ ਨਵਾਜ ਪਾਤਸ਼ਾਹ ਜੀ, ਉਹ ਆਪ ਜੀ ਦੀ ਕਿਰਪਾ ਦੇ ਨਾਲ ਸੇਵਾ ਲੈ ਕੇ ਜਾ ਰਹੇ ਹਾਂ। ਆਪ ਕਿਰਪਾ ਕਰਨੀ, ਰਸਤੇ ਪੈਂਡੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨੀ ਪਾਤਸ਼ਾਹ ਜੀ। ਜੋ ਹੜ੍ਹਾਂ ਦੀ ਮਾਰ ਹੇਠ ਪਰਿਵਾਰ ਆਏ ਹਨ, ਆਪ ਕਿਰਪਾ ਕਰਨੀ, ਉਹਨਾਂ ਪਰਿਵਾਰਾਂ ਦੇ ਸਿਰ ਤੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਸਭਨਾਂ ਨੂੰ ਦੇਹ ਅਰੋਗਤਾ ਤੰਦਰੁਸਤੀ ਦੀਆਂ ਦਾਤਾਂ ਦੇ ਕਰ ਕਰਕੇ ਨਵਾਜਣਾ ਪਾਤਸ਼ਾਹ ਜੀ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਤਰੈ ਤਿੱਥੈ ਲੇਹੁ ਉਬਾਰ। ਆਪਣੀਆਂ ਰਹਿਮਤਾਂ ਬਖਸ਼ਿਸ਼ਾਂ ਵਰਤਾਉਣੇ ਤੇ ਪਾਤਸ਼ਾਹ ਜੀ। ਸਮੂਹ ਸੰਗਤਾਂ ਇਸ ਵਕਤ ਆਪ ਜੀ ਦੇ ਚਰਨਾਂ ਪਾਸ ਅਰਦਾਸ ਬੇਨਤੀ ਕਰਕੇ ਕਾਰਜ ਆਰੰਭ ਕਰਨ ਜਾ ਰਹੀਆਂ ਹਨ। ਪਾਤਸ਼ਾਹ ਜੀ, ਆਪ ਕਿਰਪਾ ਕਰਨੀ, ਰਸਤੇ ਪੈਂਡੇ ਅੰਗ ਸੰਗ ਸਹਾਈ ਹੋਣਾ ਪਾਤਸ਼ਾਹ ਜੀ। ਹੁਣ ਆਪ ਜੀ ਕਿਰਪਾ ਕਰੋ, ਚਾਲੇ ਪਾਉਣ ਦੀ ਆਗਿਆ ਬਖਸ਼ੋ ਜੀ। ਦੇਹੀ ਪਿਆਰੇ ਮੇਲ ਜਿਨਾ ਮਿਲਿਆ ਨਾਮ ਚਿਤ ਆਏ, ਨਾਨਕ ਨਾਮ ਵਾਹਿਗੁਰੂ ਜੀ ਕਾ ਖਾਲਸਾ।
ਪੰਜਾਬ ਅੰਦਰ ਕੁਦਰਤੀ ਆਫਤ ਆਈ ਹੈ। ਕੁਦਰਤੀ ਆਫਤ ਦੇ ਨਾਲ ਜਿੱਥੇ ਕਿ ਵੱਖ-ਵੱਖ ਥਾਵਾਂ ਤੇ ਕਾਫੀ ਨੁਕਸਾਨ ਹੋਇਆ ਵਾ, ਹਰ ਅਹ, ਜਿਹੜਾ ਵੀ ਕੋਈ ਦਾਨੀ ਸੱਜਣ ਆ, ਉਹ ਆਪਣੇ ਹਿਸਾਬ ਨਾਲ ਜਿਹੜੀਆਂ ਸੇਵਾਵਾਂ ਨਿਭਾ ਰਿਹਾ ਵਾ। ਅੱਜ ਸਿੰਘ ਸਭਾ ਗੁਰਦੁਆਰਾ ਧਾਰੀਵਾਲ ਦੀ ਸਮੁੱਚੀ ਪ੍ਰਬੰਧਕ ਕਮੇਟੀ ਅਤੇ ਉਹਨਾਂ ਦੇ ਨਾਲ ਜਿਹੜੇ ਇੱਥੋਂ ਦੀਆਂ ਸੰਗਤਾਂ ਹੈਗੀਆਂ ਵਾ, ਉਹਨਾਂ ਵੱਡੀ ਮਾਤਰਾ 'ਚ ਜਿਹੜਾ ਅਮ, ਜ਼ਰੂਰੀ ਵਸਤੂ ਦਾ ਜਿਹੜਾ ਸਮਾਨ ਆ, ਜੇ ਗੱਲ ਕਰੀਏ ਪਾਣੀ ਆ, ਬੈੱਡ ਆ, ਬਿਸਤਰੇ ਆ, ਬ- ਕੱਪੜੇ ਆ ਬ- ਬੱਚਿਆਂ ਦੇ, ਮਤਲਬ ਹਰ ਤਰ੍ਹਾਂ ਦਾ ਸਮਾਨ, ਦਵਾਈਆਂ ਤੱਕ ਜਿਹੜੀਆਂ ਵਾ ਉਹ ਅੱਜ ਲੈ ਕੇ ਜਾ ਰਹੇ ਆ। ਮੈਂ ਸਾਥੀ ਨੂੰ ਕਹਾਂਗਾ ਕਿ ਇੱਕ ਵਾਰੀ ਦਿਖਾ ਲਿਆ ਜਾਵੇ ਵੀ ਆਹ ਦੇਖੋ ਜੀ, ਇਹ ਕਿੰਨਾ ਸਮਾਨ ਆ। ਇੱਕ ਟਰਾਲੀ ਇਹ ਲੋਡ ਕੀਤੀ ਜਾ ਰਹੀ ਹੈ ਸੇਵਾਦਾਰਾਂ ਵੱਲੋਂ, ਇੱਕ ਟਰਾਲੀ ਅਗਲੇ ਬੰਨੇ ਆ ਜਿਹਦੇ 'ਚ ਗੱਦੇ ਵੀ ਹੈਗੇ ਆ, ਉਹਦੇ 'ਚ ਮਤਲਬ ਕਿ ਇਹ ਇੱਕ ਟੈਂਪੂ ਵੀ ਹੈਗਾ। ਮਤਲਬ ਬਹੁਤ ਵੱਡੀ ਮਾਤਰਾ ਜਿਹੜਾ ਵੀ ਸਮਾਨ ਆ ਇਹ ਜਾ ਰਿਹਾ ਵਾ। ਇਹ ਜਿਹੜੀ ਅੱਜ ਦੀ ਜਿਹੜੀ ਇਹ ਪ੍ਰਬੰਧਕ ਕਮੇਟੀ ਆ, ਹੁਣ ਗੁਰਦੁਆਰਾ ਸਿੰਘ ਸਭਾ ਦੇ ਪ੍ਰਧਾਨ ਬਲਵਿੰਦਰ ਸਿੰਘ ਜੀ ਆ, ਸੈਕਟਰੀ ਜਿਹੜੇ ਮੁਖਵੰਤ ਸਿੰਘ ਨਾਗੀ ਜੀ ਆ, ਕੈਸ਼ੀਅਰ ਬਲਜੀਤ ਸਿੰਘ ਨਾਗੀ ਜੀ ਆ, ਮੈਂਬਰ ਗਗਨਦੀਪ ਸਿੰਘ ਨਾਗੀ ਜੀ, ਗੁਰਵਿੰਦਰ ਸਿੰਘ ਨਾਗੀ, ਇੰਦਰਪਾਲ ਸਿੰਘ ਅਰੋੜਾ ਤੇ ਬੀਬੀ ਅਮਰਜੀਤ ਕੌਰ ਅਤੇ ਸ- ਸਰਦਾਰ ਹਰਦਿਆਲ ਸਿੰਘ ਪਟਵਾਰੀ ਤੇ ਸਮੁੱਚੇ ਪਰਿਵਾਰ ਵੱਲੋਂ ਜਿਹੜੀਆਂ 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 ਸੇਵਾਵਾਂ ਵਾ, ਸਾਰੀਆਂ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ। ਤੇ ਵੱਡੀ ਮਾਤਰਾ 'ਚ ਸਿੰਘ ਸਭਾ ਗੁਰਦੁਆਰਾ ਦੀ ਜਿਹੜੀ ਸਮੁੱਚੀ ਪ੍ਰਬੰਧਕ ਕਮੇਟੀ ਤੇ ਧਾਰੀਵਾਲ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਇਹ ਰਾਸ਼ਨ ਜਾ ਰਿਹਾ ਵਾ, ਇਹਦੇ ਸੰਬੰਧ 'ਚ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਜੋ ਡੇਰਾ ਬਾਬਾ ਨਾਨਕ ਸਾਹਿਬ ਦੀ ਧਰਤੀ ਵਿਖੇ ਹੜ੍ਹ ਆਏ ਸੀ, ਉਹਨਾਂ ਦੇ ਸਬੰਧ ਵਿੱਚ ਅੱਜ ਅਸੀਂ ਗੁਰਦੁਆਰਾ ਸਿੰਘ ਸਭਾ ਵੱਲੋਂ ਭਾਰੀ ਸਮੱਗਰੀ ਅੱਗੇ ਦੱਸ ਹੀ ਦਿੱਤਾ, ਸਰਦਾਰ ਜੀ ਹੁਣਾਂ, ਸਰਦਾਰ ਮੁਖਵੰਤ ਸਿੰਘ ਨਾਗੀ ਨੇ ਦੱਸ ਹੀ ਦਿੱਤਾ ਵਾ ਕਿ ਕੀ ਕੀ ਸਮਾਨ ਖਾ ਰਹੇ ਆ। ਤੇ ਇਹ ਕਰਕੇ ਇਹ ਜਿਹੜੀ ਸਿੱਖ ਕੌਮ ਆ, ਬੜੀ ਮਹਾਨ ਕੌਮ ਆ। ਤੇ ਸਿੱਖ ਕੌਮ ਜਿਹੜੀ ਇਹ ਸਾਰੀ, ਕਿੱਦਾਂ ਐਕਟਰ ਅੱਗੇ ਆਏ ਨੇ, ਕਿੱਦਾਂ ਫਿਲਮੀ ਕਲਾਕਾਰ ਅੱਗੇ ਆਏ ਨੇ, ਸਾਰਿਆਂ ਨੇ ਵੱਧ ਚੜ ਕੇ ਬਹੁਤ ਹੀ ਜ਼ਿਆਦਾ ਉੱਥੇ ਮਦਦ ਕੀਤੀ ਆ। ਇਹ ਜਿਹੜਾ ਆਪਣਾ ਇੱਕ ਮਦਦ ਕਰਨਾ ਜਿਹੜਾ ਵਾ, ਇਹ ਤੇ ਸਿੱਖ ਕੌਮ ਦੇ ਜਿਹੜੇ ਜਿਹੜੇ 'ਚ ਭਰਿਆ ਵਾ ਨਾ, ਤੇ ਇਸ ਕਰਕੇ ਜਿਹੜੀ ਸਿੱਖ ਕੌਮ ਆ, ਸਾਰੀ ਦੁਨੀਆ 'ਚ ਨੰਬਰ ਇੱਕ ਕੌਮ ਗਿਣੀ ਜਾਂਦੀ ਹੈ। ਇਸੇ ਕਰਕੇ ਗਿਣੀ ਜਾਂਦੀ ਹੈ ਕਿ ਇਹਨਾਂ ਵਿੱਚ ਇੱਕ ਦਇਆ, ਦਇਆ ਪਹਿਲਾਂ, ਦਇਆ ਧਰਮ ਤਾਂ ਧੌਲ ਧਰਮ ਦਇਆ ਕਾ ਪੂਤ, ਮਤਲਬ ਦਇਆ ਇਹਨਾਂ 'ਚ ਬਹੁਤ ਹੀ ਜ਼ਿਆਦਾ ਵਾ, ਮਾਲਕ ਵੱਲੋਂ ਬਹੁਤ ਹੀ ਕੁੱਟ-ਕੁੱਟ ਕੇ ਭਰੀ ਹੋਈ ਹੈ। ਤੇ ਕਰਕੇ ਅਸੀਂ ਅੱਜ ਜਿਹੜਾ ਵਾ ਵੀ ਅਸੀਂ ਉਹਨਾਂ ਦਾ ਵੀ ਜਿੰਨੀ ਉਹਨਾਂ ਨੇ ਮਦਦ ਕੀਤੀ ਹੈ, ਅਸੀਂ ਆਪਣੇ ਜਿੰਨੀ ਕਿ ਸਾਡੇ ਇਲਾਕੇ ਦੇ ਸਹਿਯੋਗ ਨਾਲ ਇਹ ਮਦਦ ਉੱਥੇ ਲੈ ਕੇ ਜਾ ਰਹੇ ਹਾਂ। ਮਦਦ ਕਰਦੀ ਹੈ ਵੀ ਚਲੋ ਸਾਡੇ ਵੱਲੋਂ ਥੋੜਾ ਜਿਹਾ ਸ਼ੁਕਰਾਨਾ ਹੀ ਹੈ। ਮਦਦ ਬਹੁਤ ਜ਼ਿਆਦਾ ਲੋਕੀ ਵੱਧ ਤੋਂ ਵੱਧ ਕਰ ਰਹੇ ਨੇ ਉੱਥੇ। ਬਸ ਇੰਨੀਆਂ ਹੀ ਗੱਲਾਂ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਦੱਸ ਦਿਓ ਕਿਹੜੀ ਜਗ੍ਹਾ ਜਾ ਰਹੇ ਹੋ ਸਮਾਨ ਲੈ ਕੇ ਤੇ ਕਿਹਨਾਂ ਵੱਲੋਂ ਜਾ ਰਹੇ ਹੋ ਜਾ ਰਹੇ ਹੋ?
ਅੱਜ ਸਾਰਿਆਂ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਸਿੰਘ ਸਭਾ ਗੁਰਦੁਆਰਾ ਧਾਰੀਵਾਲ ਵੱਲੋਂ ਪ੍ਰਧਾਨ ਬਲਵਿੰਦਰ ਸਿੰਘ ਉਹਨਾਂ ਦੀ ਪ੍ਰਧਾਨਗੀ ਹੇਠ ਗੁਰਦੁਆਰਾ ਸਾਹਿਬ ਦੇ ਤੋਂ ਇੱਥੋਂ ਆਪਾਂ ਤਿੰਨ ਸੌ ਕੰਬਲ, ਗਿਆਰਾਂ ਬਾਰਾਂ ਬੈੱਡ, ਵੀਹ ਕੁ ਗੱਦੇ ਅਤੇ ਹੋਰ ਪਾਣੀ ਦਾ ਟਰਾਲਾ ਪੂਰਾ ਜਿਹੜਾ ਵਾ, ਨਾਲ ਹੋਰ ਬੀਬੀਆਂ ਦੇ, ਆਪਣੇ ਸੱਜਣਾ ਦੇ ਕੱਪੜੇ ਜਿਹੜੇ ਲੈ ਕੇ ਹੜ੍ਹ ਪੀੜਤ ਇਲਾਕੇ 'ਚ, ਜਿੱਧਰ ਕਿ ਬਹੁਤ ਜ਼ਿਆਦਾ ਹੜ੍ਹ ਆਇਆ ਹੋਇਆ, ਡੇਰਾ ਬਾਬਾ ਨਾਨਕ ਦਾ ਇਲਾਕਾ ਅਤੇ ਅੱਗੇ ਉਸ ਤੋਂ ਜਿਹੜਾ ਇਲਾਕਾ ਸਾਰਾ ਬਾਰਡਰ ਦੇ ਨਾਲ, ਧੁੱਸੀ ਬੰਨ ਦੇ ਨਾਲ ਨਾਲ ਜਿਹੜਾ ਇਲਾਕਾ ਵਾ, ਉੱਥੇ ਅਸੀਂ ਪਰਸਨਲੀ ਜਾ ਕੇ ਪਹਿਲਾਂ ਪ੍ਰਧਾਨ ਉਹਨਾਂ ਦੀ ਪ੍ਰਧਾਨਗੀ ਹੇਠ ਸਾਰੇ ਪਿੰਡ ਵੇਖ ਕੇ ਆਏ ਸੀਗੇ। ਤੇ ਉੱਥੇ ਹੀ ਅਸੀਂ ਜਾ ਕੇ ਇਹ ਜਿਹੜਾ ਰਾਸ਼ਨ ਪਾਣੀ ਅਸੀਂ ਕੋ ਉੱਥੇ ਵੇਖ ਕੇ ਆਏ ਆ, ਸੜਕਾਂ ਦੇ ਲੋਕ ਖਲੋਤੇ ਨੇ, ਭਰ ਭਰ ਕੇ ਲੋਕ ਘਰ ਕੇ ਮੁੜ ਕੇ ਘਰਾਂ ਨੂੰ ਲਈ ਜਾਂਦੇ ਨੇ। ਤੇ ਇਸ ਕਰਕੇ ਉਹ ਸਾਡੇ ਕੈਸ਼ੀਅਰ ਸਾਹਿਬ ਤੇ ਬਿੰਦਰ ਡਿਊਟੀ ਲਾਈ ਸੀ ਵੀ ਕਿਹੜਾ ਕਿਹੜਾ ਘਰ ਵਾ, ਸਪੈਸ਼ਲੀ ਉਹਨਾਂ ਦੇ ਘਰ ਜਾ ਕੇ ਆਪਾਂ ਨੇ ਇਹ ਸਮਾਨ ਦੇ ਕੇ ਆਉਣਾ ਹੈ। ਤੇ ਇਹ ਸਿੱਖ ਕੌਮ ਲਈ ਇੱਕ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਵੱਲੋਂ ਬੜੀ ਹੀ ਇੱਕ ਮਹਾਨਤਾ ਜਾਂ ਸਾਨੂੰ ਇੱਕ ਇਹੋ ਜਿਹੀ ਗੁੜ੍ਹਤੀ ਦੇ ਕੇ ਗਏ ਹੋਏ ਨੇ ਵੀ ਕਿਤੇ ਵੀ ਜਾਣਾ, ਕਿਤੇ ਵੀ ਜਿਹੜਾ ਵਾ ਕੋਈ ਵੀ ਬੰਦਾ ਵਾ, ਭਾਵੇਂ ਕਿਸੇ ਜਾਤ ਦਾ ਵਾ, ਉੱਥੇ ਜਾ ਕੇ ਅਸਾਂ ਉਹਨਾਂ ਦੀ ਸੇਵਾ ਕਰਨੀ ਹੈ। ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹ ਵੀ ਵੀਰ ਭਰਾਵਾਂ ਬੀਬੀਆਂ ਦੀ ਮਦਦ ਕਰਨ ਲਈ, ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਬੇਘਰ ਹੋਏ ਨੇ, ਉਹਨਾਂ ਦੇ ਘਰ ਖਾਣ ਪੀਣ ਨੂੰ ਰੋਟੀ ਪਾਣੀ ਨਹੀਂ ਗਾ, ਪਾਣੀ ਪੀਣ ਨੂੰ ਨਹੀਂ ਹੈਗਾ, ਸਾਰਾ ਹੀ ਸਮਾਨ ਜਿਹੜਾ ਵਾ ਉਹ ਉੱਥੇ ਰੁੜ ਗਿਆ ਹੈ ਤੇ ਉਹਨਾਂ ਦੇ ਘਰ ਬੈੱਡ, ਚਾਦਰਾਂ ਅਤੇ ਹੋਰ ਸਮਾਨ ਜਿਹੜਾ ਅਸੀਂ ਸਾਰੇ ਦੇਣ ਲਈ ਜਾ ਰਹੇ ਹਾਂ। ਮੈਂ ਇੱਕ ਵੱਲੋਂ ਫੇਰ ਆਪਣੇ ਵੱਲੋਂ ਫੇਰ ਇਲਾਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਸ ਤਰ੍ਹਾਂ ਅਸੀਂ ਕਮੇਟੀ ਵੱਲੋਂ ਜਾ ਰਹੇ ਹਾਂ, ਉਸ ਤਰ੍ਹਾਂ ਹੋਰ ਵੀ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਹੰਭਲਾ ਮਾਰਨ ਤੇ ਉੱਥੇ ਜਾ ਕੇ ਉਹਨਾਂ ਪਰਿਵਾਰਾਂ ਦੀ ਜਾ ਕੇ ਤੇ ਮਦਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਸਾਹਮਣੇ।
ਅੱਜ ਗੁਰਦੁਆਰਾ ਸਿੰਘ ਸਭਾ ਧਾਰੀ ਵੱਲੋਂ ਵੱਲੋਂ ਹੜ੍ਹ ਪੀੜਤਾਂ ਲਈ ਅਸੀਂ ਸੇਵਾ ਲਈ ਜਾ ਰਹੇ ਹਾਂ। ਮਦਦ ਤੇ ਮਦਦ ਤੇ ਪਰਮਾਤਮਾ ਹੀ ਕਰ ਸਕਦਾ, ਅਕਾਲ ਪੁਰਖ ਪਿਤਾ ਪਰਮੇਸ਼ਰ ਕਰ ਸਕਦਾ, ਅਸੀਂ ਉਹਨਾਂ ਦੀ ਸੇਵਾ ਕਰ ਸਕਦੇ ਹਾਂ। ਇਸ ਤੋਂ ਪਹਿਲਾਂ ਕਿਉਂਕਿ ਅਸੀਂ ਕਾਫੀ ਲੇਟ ਜਾ ਰਹੇ, ਇਸ ਕਰਕੇ ਜਾ ਰਹੇ ਹਾਂ ਕਿ ਬਹੁਤ ਸਾਰੀਆਂ ਜਥੇਬੰਦੀਆਂ ਉਹਨਾਂ ਨੇ ਵੱਡੀ ਗਿਣਤੀ ਵਿੱਚ ਉੱਥੇ ਸੇਵਾ ਕੀਤੀ, ਜਿਵੇਂ ਬਹੁਤ ਹੀ ਰਸ਼ ਪੈ ਗਿਆ ਇਸ ਉੱਤੇ। ਅਸੀਂ ਥੋੜਾ ਲੇਟ ਜਾ ਰਹੇ ਹਾਂ ਕਿ ਜਿੰਨੀਆਂ ਜਥੇਬੰਦੀਆਂ ਕੋਈ ਜਿਨ੍ਹਾਂ ਨੇ ਵੱਧ ਸੇਵਾ ਕਰਨੀ ਉਹ ਕਰ ਲੈਣ, ਉਸ ਤੋਂ ਬਾਅਦ ਹੀ ਥੋੜਾ ਇਹ ਦੇਖਾਂਗੇ। ਇਸ ਤੋਂ ਪਹਿਲਾਂ ਅਸੀਂ ਪਿਛਲੇ ਹਫਤੇ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਕਿ ਕਿਹੜੇ ਪਿੰਡਾਂ ਵਿੱਚ ਲੋੜ ਹੈ। ਇੱਥੋਂ ਅਸੀਂ ਕਲਾਨੌਰ, ਗਾਲੜੀ, ਡੇਰਾ ਬਾਬਾ ਨਾਨਕ, ਰਮਦਾਸ ਤੇ ਸਾਰਾ ਇਲਾਕਾ ਅਸੀਂ ਗਰਾਊਂਡ ਲੈਵਲ ਦੇਖਿਆ ਜਾ ਕੇ। ਪ੍ਰਧਾਨ ਜੀ ਸਾਰੀ ਕਮੇਟੀ ਗਈ ਸੀ ਨਾਲ ਤੇ ਅਸੀਂ ਉੱਧਰ ਜਿਹੜੇ ਦੇਖੇ, ਜਿਹੜੇ ਆਮ ਤੌਰ ਤੇ ਦੇਖਣ ਜਾਏ ਹਾਈਵੇ ਦੇ ਜਾਂ ਮੇਨ ਰੋਡ ਦੇ ਲਾਗੇ ਪਿੰਡ ਆ, ਉੱਥੇ ਸੇਵਾ ਪਹੁੰਚ ਜਾਂਦੀ ਆ, ਪਰ ਜਿਹੜੇ ਦਸ ਪੰਦਰਾਂ ਕਿਲੋਮੀਟਰ ਦੂਰ ਆ ਉੱਥੇ ਸੇਵਾ ਨਹੀਂ ਪਹੁੰਚਦੀ। ਸੋ ਅਸੀਂ ਹੁਣ ਜਿਹੜੇ ਉਸ ਦੇਖ ਕੇ ਆਏ ਆ, ਰਮਦਾਸ ਤੋਂ ਅੱਗੇ ਪੰਜ ਗਰਾਈਆਂ, ਗੱਗੜ, ਚੰਡੀਗੜ੍ਹ ਆਬਾਦੀ, ਨੰਗਲ ਘੁਮਰਾ, ਦਰਿਆ ਮੂਸਾ, ਇਹ ਜਿਹੜੇ ਮੇਨ ਜਿਹੜੇ ਅੱਡਿਆਂ ਤੋਂ ਦੂਰ ਨੇ, ਅਸੀਂ ਕੋਸ਼ਿਸ਼ ਕਰਾਂਗੇ ਜਿੱਥੇ ਅਸੀਂ ਪਹਿਲਾਂ ਦੇਖ ਕੇ ਉੱਥੇ ਸੇਵਾ ਪਹੁੰਚਾਵਾਂਗੇ। ਸੋ ਇੱਕ ਇਹ ਸਾਡੀ ਮਦਦ ਲਈ ਇੱਕ ਸੇਵਾ ਹੈ ਔਰ ਸਭ ਇਹ ਬੜੀ ਵੱਡੀ ਇੱਕ ਮਿਸਾਲ ਕਾਇਮ ਕੀਤੀ। ਜਿੱਥੇ ਸਿੱਖ ਧਰਮ, ਉੱਥੇ ਬਾਕੀ ਧਰਮ, ਮੁਸਲਮਾਨ, ਸਨਾਤਨੀ, ਹਿੰਦੂ ਧਰਮ, ਬਹੁਤ ਵੱਡੀ ਇੱਕ ਸੇਵਾ ਕੀਤੀ। ਇੱਕ ਸਿੱਖ ਧਰਮ ਨੇ ਇੱਕ ਲੀਹ ਪਾਈ ਆ, ਬਾਕੀਆਂ ਨੂੰ ਇੱਕ ਸਾਰੇ ਸੰਸਾਰ ਨੂੰ ਦੱਸ ਇੱਕ ਜਾਚ ਦੱਸੀ ਆ, ਸਿੱਖਿਆ ਦਿੱਤੀ ਕਿ ਸੇਵਾ ਕਿੱਦਾਂ ਕਰਨੀ। ਸੋ ਇਹ ਗੁਰਦੁਆਰਾ ਸਿੰਘ ਸਭਾ ਦੀ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਇਹ ਸੇਵਾ ਜਾ ਰਹੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।